ਹਾਂਜੀ ਸਰ, ਆਪਣਾ ਸ਼ੁਭ ਨਾਮ?
ਮੇਰਾ ਸ਼ੁਭ ਨਾਮ ਹੈ ਜੀ ਡਾਕਟਰ ਪ੍ਰੀਤ ਕਮਲ ਸੇਖੋਂ।
ਹਾਂਜੀ, ਤੇ ਕਿੱਥੇ ਡਿਊਟੀ ਤੁਸੀਂ ਨਿਭਾ ਰਹੇ ਹੋ?
ਹਾਂਜੀ, ਮੈਂ ਜੀ ਡਿਊਟੀ ਆਮ ਆਦਮੀ ਕਲੀਨਿਕ ਨਡਾਲਾ ਚ ਐਜ਼ ਅ ਮੈਡੀਕਲ ਅਫਸਰ ਨਿਭਾ ਰਿਹਾ ਵਾਂ।
ਇੱਕ ਜਿਹੜੀ ਚੋਰੀ ਦੀ ਜਿਹੜੀ ਵਾਰਦਾਤ ਹੋਈ, ਉਹ ਕਿੱਦਣ ਹੋਈ ਤੇ ਕੀ ਕੀ ਚੋਰੀ ਹੋਇਆ ਜੀ ਹਸਪੀਟਲ ਤੋਂ?
ਇਹ ਜੀ ਦੇਖੋ, ਅਹ, ਜਿਹੜੇ ਕੱਲ ਤੱਕ ਅਸੀਂ ਹਜੇ ਠੀਕ ਸੀਗਾ, ਏਸੀ ਦੇ ਕੰਪਰੈਸਰ ਵਗੈਰਾ ਠੀਕ ਸੀ ਅਸੀਂ, ਪਰ ਅੱਜ ਜਦੋਂ ਮੈਂ ਸਵੇਰੇ ਆਇਆ, ਜਦੋਂ ਮੈਂ ਡਿਊਟੀ ਦੇ ਮੌਕੇ ਤੇ ਪਹੁੰਚਿਆ ਤੇ ਮੈਂ ਦੇਖਿਆ ਕਿ ਏਸੀ ਦੋਨਾਂ ਦੇ ਜਿਹੜੇ ਕੰਪਰੈਸਰ ਆ ਉਹ ਚੋਰੀ ਹੋਏ ਹੋਏ ਸੀਗੇ। ਇੱਕ ਮਰੀਜ਼ਾਂ ਵਾਲਾ ਉੱਧਰ ਲੱਗਿਆ ਹੋਇਆ, ਉਹ ਸਾਹਮਣੇ ਆ, ਉਹ ਚੋਰੀ ਹੋਇਆ ਹੋਇਆ।
ਅੱਛਾ,
ਜਿੱਥੇ ਮੇਰਾ ਏਸੀ ਹੈਗਾ ਬੈਕ ਸਾਈਡ, ਉਹਦਾ ਕੰਪਰੈਸਰ ਚੋਰੀ ਹੋਇਆ ਹੋਇਆ।
ਠੀਕ ਹੈ।
ਹਾਂਜੀ, ਇਹ ਬਾਤ ਵਾਰਦਾਤ ਕੱਲ ਹੀ ਹੋਈ ਆ, ਕੱਲ ਰਾਤ ਨੂੰ।
ਤੇ ਕਿੱਦਣ ਹੋਈ ਜੀ ਵਾਰਦਾਤ ਜਿਹੜੀ?
ਦਿਨ ਵੇਲੇ ਤਾਂ ਕੱਲ ਉੱਥੇ ਸੀਗੇ, ਦਿਨ ਵੇਲੇ ਕੰਪਰੈਸਰ ਸੀਗੇ।
ਅੱਛਾ ਜੀ,
ਇਹ ਕੱਲ ਹੀ ਵਾਰਦਾਤ ਹੋਈ ਆ, ਰਾਤ ਨੂੰ ਸ਼ਾਇਦ ਹੋਈ ਆ ਮੇਰੇ ਹਿਸਾਬ ਨਾਲ।
ਮਤਲਬ ਏਸੀ ਦੇ ਜਿਹੜੇ ਪੱਖੇ ਉਹ ਚੋਰੀ ਕਰਕੇ ਲੈ
ਇਹ ਇਹ ਏਸੀ ਦੇ ਪੱਖੇ ਜਿਹੜੇ ਉਹ ਚੋਰੀ ਕਰਕੇ ਲੈ ਗਏ।
ਕੱਲ ਤੁਸੀਂ ਦੇਖੇ, ਕੱਲ ਨਾਲ ਸੀ?
ਕੱਲ ਮੇਰਾ ਨਾਲ ਮੁੰਡਾ ਆਉਂਦਾ, ਡਰਾਈਵਰ ਆ ਮੇਰਾ, ਉਹਨੇ ਦੇਖੇ ਸੀਗੇ ਕੱਲ, ਕੱਲ ਸੀਗੇ, ਕੱਲ ਸੀਗੇ ਉਹ ਸੀਗੇ।
ਅੱਛਾ ਜੀ।
ਤੇ ਅੱਜ ਉਹ ਉਹ ਕੁ- ਅਹ ਕੁਦਰਤੀ ਅਸੀਂ ਆਏ ਤੇ ਮੈਂ ਦੇਖਿਆ ਅਹ ਕਿ ਉਹ ਅਹ ਪੱਖਾ ਚੋਰੀ ਹੋਇਆ ਹੋਇਆ। ਫਿਰ ਫਟਾਫਟ ਅਸੀਂ ਕਰਕੇ ਤੇ ਪਿੱਛੋਂ ਗਏ, ਪੌੜੀ ਅੰਦਰੋਂ ਲੈ ਕੇ ਤੇ ਪਿੱਛੇ ਬੰਨੇ ਗਏ ਤੇ ਉਹ ਦੇਖ ਲਿਆ ਪਿਛਲੇ ਬੰਨੇ ਵੀ ਉਹਨਾਂ ਨੇ ਤਾਰਾਂ ਤੂਰਾਂ ਵੱਢੀਆਂ ਹੋਈਆਂ ਤੇ ਉਹ ਲੈ ਗਏ, ਜਿਹੜਾ ਪੱਖਾ ਲੈ ਗਏ, ਕੰਪਰੈਸਰ।
ਪਰ ਕੀ ਕਾਰਨ ਮੰਨਦੇ ਹੋ ਕਿ ਜਿੱਦਾਂ ਆਏ ਦਿਨ ਹੀ ਜਿਹੜੀਆਂ ਚੋਰੀਆਂ ਦਾ ਸਿਲਸਿਲਾ ਜਿਹੜਾ ਵੱਧਦਾ ਹੀ ਜਾ ਰਿਹਾ, ਮਤਲਬ ਕਿ ਹੁਣ ਜਦੋਂ ਤੁਹਾਡੇ ਹਸਪੀਟਲ ਦੀ ਗੱਲ ਕੀਤੀ ਪੱਖੇ ਚੋਰੀ ਕਰਕੇ ਲੈ ਗਏ ਏਸੀ ਦੇ।
ਇਹ ਜੀ ਅ, ਹਾਂਜੀ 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 ਇਹ ਤਾਂ ਜੀ ਦੇਖੋ, ਇਹ ਤਾਂ ਸਰਕਾਰ ਨੂੰ ਚਾਹੀਦਾ ਵਾ, ਮਤਲਬ ਇੰਨਾ ਅਹ, ਜ਼ਿਆਦਾ ਵਾਧਾ ਪਿਆ ਵਾ ਤਾਂ ਜ਼ਿਆਦਾ ਨਸ਼ੇ ਹੀ ਕਹਿ ਲਓ ਕਿ ਅੱਜ ਦੀ ਅੱਜ ਕੱਲ ਆਪਣੀ ਪੀੜ੍ਹੀ ਨਸ਼ੇ ਕਰਕੇ ਬਹੁਤ ਜ਼ਿਆਦਾ ਵਾ, ਨਸ਼- ਨਸ਼ਿਆਂ ਦੀ ਪੂਰਤੀ ਵਾਸਤੇ ਨਸ਼ਾ ਪੂਰਾ ਨਹੀਂ ਹੁੰਦਾ ਵਾ, ਮਹਿੰਗਾ ਵਾ, ਤੇ ਉਹੀ ਉਹਨਾਂ ਦੇ ਕੰਮ ਆ ਜ਼ਿਆਦਾਤਰ ਤਾਂ, ਮਤਲਬ ਉਹਨਾਂ ਦਾ ਹੀ ਆ।
ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਲਿਆਂਦਾ ਇਹ ਮਾਮਲਾ?
ਪ੍ਰਸ਼ਾਸਨ ਚ ਹਾਂਜੀ, ਅਸੀਂ ਸਾਡੀ ਅਸੀਂ ਅ, ਪੁਲਿਸ ਸਟੇਸ਼ਨ ਅਸੀਂ ਉੱਥੇ ਗਏ ਸੀਗੇ, ਅਸੀਂ ਬਕਾਇਦਾ ਐਫ ਆਈ ਆਰ ਕਰਾਈ ਆ, ਉਹਨਾਂ ਨੂੰ ਸ਼ਿਕਾਇਤ ਦਿੱਤੀ ਆ। ਤੇ ਆਪਣੇ ਜਿਹੜੇ ਹੈਲਥ ਡਿਪਾਰਟਮੈਂਟ ਦੇ ਵੀ ਮੈਂ ਆਪਣੀ senior S M O, senior medical ਅਫਸਰ ਢਿੱਲਵਾਂ ਨੂੰ ਵੀ ਮੈਂ ਇਹਦੇ ਬਾਰੇ ਮੈਂ ਜਾਣਕਾਰੀ ਦਿੱਤੀ ਆ ਤੇ ਅਸੀਂ ਪੂਰਾ ਪ੍ਰਸ਼ਾਸਨ ਦੇ ਧਿਆਨ ਚ ਲਿਆਂਦਾ ਮਸਲਾ ਪੂਰਾ।
ਠੀਕ ਹੈ।
ਹਾਂਜੀ,
ਸਰਕਾਰੀ ਹਸਪੀਟਲ ਚੋਂ ਚੋਰੀ ਹੋਈ ਜੀ?
ਹਾਂਜੀ, ਇੱਥੋਂ ਜੀ ਆਮ ਆਦਮੀ ਕਲੀਨਿਕ ਹੈਗਾ ਨਡਾਲਾ, ਇੱਥੋਂ ਹੀ ਚੋਰੀ ਹੋਈ ਜੀ।
ਸਰਕਾਰ ਤੋਂ ਕੀ ਮੰਗ ਕਰਦੇ? ਤਾਂ ਹੁਣ ਸਰਕਾਰੀ ਥਾਂ ਤੇ ਜਿੱਦਾਂ ਹੁਣ ਚੋਰੀ ਹੋ ਗਈ।
ਹਾਂਜੀ, ਸਰਕਾਰ ਨੂੰ ਜੀ ਮੈਂ ਤਾਂ ਚਾਹੁੰਦਾ ਕਿ ਦੇਖੋ, ਅਸੀਂ ਤਾਂ ਇੱਥੇ ਆ ਨਡਾਲੇ ਹੁਣ ਦੋ ਸਾਲ ਹੋ ਗਏ ਕਲੀਨਿਕ ਖੋਲੇ, ਅਸੀਂ ਨਡਾਲੇ ਨੂੰ ਨੰਬਰ ਇੱਕ ਤੇ ਲੈ ਕੇ ਆਏ ਆ। ਆਪਣੇ ਵੱਲੋਂ ਅਸੀਂ ਪੂਰੀ ਅਸੀਂ ਸੇਵਾ ਕਰਦੇ ਇੱਥੇ ਲੋਕਾਂ ਦੀ। ਅਸੀਂ ਇਹੀ ਚਾਹੁੰਦੇ ਆ ਹੁਣ ਦੇਖੋ, ਕਿਉਂਕਿ ਇਹ ਹੁਣ ਚੋਰੀ ਫੜੀ ਗਈ ਠੀਕ ਆ, ਨਹੀਂ ਤੇ ਅੱਗੇ ਗਰਮੀਆਂ ਆਉਣੀਆਂ ਤਾਂ ਕਿ ਬਿਨਾਂ ਏਸੀ ਤੋਂ ਬਹੁਤ ਮੁਸ਼ਕਿਲ ਆ। ਅੱਗੇ ਵੀ ਸ਼ੁਰੂਆਤ 'ਚ ਜਦੋਂ ਨਹੀਂ ਲੱਗੇ ਸੀਗੇ, ਸਾਨੂੰ ਪਤਾ ਅਸੀਂ ਕਿੱਦਾਂ ਇੰਨੇ ਔਖੇ ਹੋ ਕੇ ਮਰੀਜ਼ ਕਿੱਦਾਂ ਦੇਖੇ ਆ।
ਹੂੰ
ਇਹ ਤਾਂ ਹੁਣ ਸਰਕਾਰ ਨੂੰ ਚਾਹੀਦਾ ਕਿ ਇਹ ਤੇ ਛੇਤੀ ਜਿਹੜੀ ਆ ਕਿ ਕਾਰਵਾਈ ਕੀਤੀ ਜਾਵੇ।
ਤੇ ਪੱਖੇ ਕਿੱਥੇ ਲੱਗੇ ਹੋਏ ਸੀ? ਜਿੱਦਾਂ ਬਾਹਰ ਬਾਹਰ ਲੱਗੇ ਸੀ ਕੰਧ ਨਾਲ?
ਇਹ ਇਹ ਬਾਹਰ-ਬਾਹਰ ਲੱਗੇ ਹੋਏ ਸੀਗੇ।
ਅੱਛਾ ਜੀ।
ਹਾਂਜੀ ਹਾਂਜੀ, ਬਾਹਰ ਲੱਗੇ ਹੋਏ ਸੀਗੇ।
ਹੂੰ।
ਮੇਰੇ ਅਹ, ਪਿੱਛੇ ਜਿਹੜਾ ਉਹ ਵੀ ਬਾਹਰ ਤੇ ਉਹ ਇੱਕ ਜਿਹੜਾ ਮਰੀਜ਼ਾਂ ਵਾਲਾ ਉਹ ਫਰੰਟ ਤੇ ਲੱਗਿਆ ਹੋਇਆ ਸੀਗਾ ਬਾਹਰ।
ਤੁਸੀਂ ਤੁਸੀਂ ਸਵੇਰੇ ਦੇਖਿਆ ਹੋਵੇਗਾ ਜਾ ਕੇ?
ਸਵੇਰੇ ਮੈਂ ਸਵੇਰੇ ਕੱਲ ਤੱਕ ਬਿਲਕੁਲ ਠੀਕ ਸੀਗਾ, ਮੈਂ ਸਵੇਰੇ ਸਵੇਰੇ ਦੇਖਿਆ ਜੀ।
ਸਵੇਰੇ ਕਿੰਨੇ ਕੁ ਵਜੇ ਤੁਸੀਂ ਦੇਖੇ?
ਸਵੇਰੇ ਤਕਰੀਬਨ ਤੁਸੀਂ ਲਾ ਲਓ ਸਾਢੇ ਕੁ ਨੌ ਵਜੇ ਦਾ ਟਾਈਮ ਹੋਣਾ।
ਹੂੰ।
ਸਵੇਰੇ ਮੈਂ ਦੇਖਿਆ, ਮੇਰੀ ਨਿਗਾਹ ਪਈ ਤੇ ਉਦੋਂ ਨਹੀਂ ਸੀਗੇ। ਕੰਪਰੈਸਰ ਤਾਰਾਂ ਵੀ ਕੱਟ ਕੇ ਲੈ ਗਏ।
ਤਾਰਾਂ ਵੀ ਕੱਢ ਕੇ ਲੈ ਗਏ? ਠੀਕ ਹੈ।
ਹਾਂਜੀ ਹਾਂਜੀ।
ਆਪਣਾ ਸ਼ੁਭ ਨਾਮ ਦੱਸੋ।
ਮੇਰਾ ਸ਼ੁਭ ਨਾਮ ਹੈ ਜੀ ਡਾਕਟਰ ਪ੍ਰੀਤ ਕਮਲ ਸੇਖੋਂ।
ਠੀਕ ਹੈ।